ਜਿਹੜੇ ਲੋਕ ਨਸ਼ਾ ਕਰਦੇ ਨੇ, ਹੁਣ Ludhiana ਦੇ ਵਿੱਚ ਉਹਨਾਂ ਦਾ ਫ੍ਰੀ ਇਲਾਜ ਹੋ ਰਿਹਾ ਹੈ। ਜੀ ਹਾਂ, ਹਰ ਸੈਕਿੰਡ ਦੇ ਵਿੱਚ ਨੌਜਵਾਨ ਠੀਕ ਹੋ ਰਿਹਾ Ludhiana ਦੇ ਵਿੱਚ। ਦੱਸ ਦਈਏ ਕਿ ਡਾਕਟਰ ਸਿਮਰਨ ਕੌਰ ਸਾਈਕੈਟ੍ਰਿਕ ਸਿਵਲ ਹਸਪਤਾਲ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ। ਉਸਨੇ ਕਿਹਾ ਕਿ ਲਗਾਤਾਰ ਉਹਨਾਂ ਦੇ ਕੋਲ ਡਰੱਗ ਐਡਿਕਟ ਲੋਕ ਆ ਰਹੇ ਨੇ, ਜਿਨ੍ਹਾਂ ਦਾ ਇਲਾਜ ਉਹ ਇੱਥੇ ਕੇਵਲ ਦਸ ਰੁਪਏ ਦੀ ਪਰਚੀ ਦੇ ਹਿਸਾਬ ਦੇ ਨਾਲ ਕਰ ਰਹੇ ਨੇ ਤੇ ਲੋਕ ਆਪਣਾ ਇਲਾਜ ਕਰਵਾਉਣ ਦੇ ਲਈ ਇੱਥੇ ਪਹੁੰਚ ਵੀ ਰਹੇ ਨੇ। Ludhiana ਦੇ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਲੋਕਾਂ ਦਾ ਇਲਾਜ ਹੋ ਰਿਹਾ ਹੈ ਜਿਹੜੇ ਕਿ ਨਸ਼ਾ ਕਰਦੇ ਨੇ ਤੇ ਨਸ਼ਾ ਛੱਡਣਾ ਚਾਹੁੰਦੇ ਨੇ। ਡਰੱਗ ਐਡਿਕਟ ਲੋਕਾਂ ਦਾ ਮੁਫਤ ਵਿੱਚ ਇਲਾਜ ਹੋ ਰਿਹਾ ਹੈ। ਮਹਿਜ ਦਸ ਰੁਪਏ ਦੀ ਪਰਚੀ ਲੱਗਦੀ ਹੈ, ਜਿਸ ਤੋਂ ਬਾਅਦ ਉਹ ਆਪਣਾ ਇਲਾਜ ਉੱਥੋਂ ਕਰਵਾ ਸਕਦੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ Jagraon, Khanna ਦੇ ਵਿੱਚ ਵੀ ਉਹਨਾਂ ਦੇ ਕੇਂਦਰ ਬਣੇ ਹੋਏ ਨੇ, ਜਿੱਥੇ ਕਿ ਅਜਿਹੇ ਲੋਕਾਂ ਦਾ ਇਲਾਜ ਹੁੰਦਾ ਹੈ। ਇਹੀ ਨਹੀਂ, ਉਹਨਾਂ ਨੇ ਕਿਹਾ ਕਿ ਜੇਕਰ ਕੋਈ ਅ, ਵਿਅਕਤੀ ਡਰੱਗ ਐਡਿਕਟ ਹੈ ਤਾਂ ਉਹ ਨਜ਼ਦੀਕੀ ਸੈਂਟਰ ਵਿੱਚ ਆ ਕੇ ਆਪਣਾ ਇਲਾਜ ਕਰਵਾ ਸਕਦਾ ਹੈ। ਸਰਕਾਰ ਵੱਲੋਂ ਉਸ ਦਾ ਖਾਣਾ ਪੀਣਾ ਵੀ ਫ੍ਰੀ ਕਰ ਦਿੱਤਾ ਗਿਆ ਹੈ।
ਸਰਕਾਰ ਵੱਲੋਂ ਹੁਣ ਐਨ ਡੀ ਪੀ ਐਸ ਦੇ ਅੰਡਰ ਚੌਂਹਠ ਏ ਦੇ ਅੰਦਰ ਬਹੁਤ ਸਾਰੇ ਪੇਸ਼ੈਂਟਸ ਨੂੰ ਲੈ ਕੇ ਆਇਆ ਜਾ ਰਿਹਾ ਹੈਗਾ, ਜਿਨ੍ਹਾਂ ਨੂੰ ਅਸੀਂ ਇੱਥੇ ਐਡਮਿਟ ਕਰਕੇ ਉਹਨਾਂ ਦਾ ਡੀਟੌਕਸੀਫਿਕੇਸ਼ਨ ਫੇਸ ਕਰਦੇ ਹੈਗੇ। ਜਿਹੜਾ ਡੀ ਐਡਿਕਸ਼ਨ ਹੈ, ਦੋ ਫੇਜ਼ਿਸ ਦੇ ਵਿੱਚ ਡਿਵਾਈਡ ਹੁੰਦਾ ਹੈਗਾ। ਇੱਕ ਡੀਟੌਕਸੀਫਿਕੇਸ਼ਨ ਹੁੰਦੀ ਹੈ, ਇੱਕ ਰੀਹੈਬ ਹੁੰਦਾ ਹੈਗਾ। ਸਾਡੇ ਇੱਥੇ ਡੀ ਐਡਿਕਸ਼ਨ ਸੈਂਟਰ ਹੈਗਾ, ਜਿੱਥੇ ਅਸੀਂ ਡੀਟੌਕਸੀਫਿਕੇਸ਼ਨ ਕਰਦੇ ਹੈਗੇ ਪੇਸ਼ੈਂਟਸ ਦੀ। ਅਗੇਨ ਉਹ ਡਿਪੈਂਡ ਕਰਦਾ ਹੈਗਾ ਕਿਹੜਾ ਨਸ਼ਾ ਲੈ ਰਿਹਾ, ਕਿੰਨੇ ਟਾਈਮ ਤੋਂ ਲੈ ਰਿਹਾ, ਕੀ ਅਮਾਊਂਟ ਦੇ ਵਿੱਚ ਲੈ ਰਿਹਾ ਹੈਗਾ। ਜਿੰਨੀ ਅਮਾਊਂਟ ਦੇ ਵਿੱਚ ਉਹ ਲੈ ਰਿਹਾ ਹੈਗਾ, ਉਸ ਹਿਸਾਬ ਨਾਲ ਅਸੀਂ ਉਹਦੀ ਡਿਟੌਕਸੀਫਿਕੇਸ਼ਨ ਕਰਦੇ ਹਾਂ, ਕਿੰਨੇ ਦਿਨ ਲਈ ਰੱਖਣਾ ਹੈਗਾ, ਦੋ ਦਿਨ ਲਈ ਰੱਖਣਾ ਹੈ, ਚਾਰ ਦਿਨ ਲਈ ਰੱਖਣਾ, ਦਸ ਦਿਨ ਲਈ ਰੱਖਣਾ ਹੈਗਾ। ਜਦੋਂ ਉਹਨੂੰ ਤੋੜ ਲੱਗਣੀ ਬੰਦ ਹੋ ਜਾਂਦੀ ਹੈਗੀ ਹੈ, ਫਿਰ ਅਸੀਂ ਉਹਨੂੰ ਰੀਹੈਬ ਸੈਂਟਰ Jagraon ਦੇ ਵਿੱਚ ਭੇਜਦੇ ਹੈਗੇ ਹਾਂ। ਇੱਥੋਂ ਐਂਬੂਲੈਂਸ ਜਾਂਦੀ ਹੈਗੀ ਹੈ, ਪੁਲਿਸ ਦੇ ਪਰਸਨਸ ਅਸੀਂ ਨਾਲ ਭੇਜਦੇ ਹੈਗੇ ਹਾਂ, ਈਵਨ ਉਹਨਾਂ ਦੇ ਅਟੈਂਡੈਂਟਸ ਨੂੰ ਅਸੀਂ ਨਾਲ ਭੇਜਦੇ ਹੈਗੇ ਹਾਂ। ਉੱਥੇ ਜਾ ਕੇ ਉੱਥੇ ਐਡਮਿਟ ਕਰਾ ਕੇ ਆਉਂਦੇ ਹੈਗੇ ਨੇ। ਰੀਹੈਬ ਜਾ ਕੇ ਉੱਥੇ ਉਹਨਾਂ ਨੂੰ ਕਿਵੇਂ ਆਪਾਂ ਦੁਬਾਰਾ ਸੁਸਾਇਟੀ ਦੇ ਵਿੱਚ ਇੰਟੀਗਰੇਟ ਹੋਣਾ ਹੈਗਾ, ਕਿਵੇਂ ਅਸੀਂ ਅਸੀਂ ਨਸ਼ੇ ਨੂੰ ਭੁੱਲ ਕੇ ਸੁਸਾਇਟੀ ਦੇ ਵਿੱਚ ਆ ਕੇ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਸ਼ੁਰੂ ਕਰਨਾ ਹੈਗਾ, ਉਹ ਸਿਖਾਇਆ ਜਾਂਦਾ ਹੈਗਾ।
ਜੀ ਮੈਮ, ਅੱਜ ਕੱਲ੍ਹ ਦੇਖਿਆ ਕਿ ਜਿਹੜੇ ਐਚ I ਵੀ ਦੇ ਪੇਸ਼ੈਂਟਸ ਦੀ ਕਾਫੀ ਗਿਣਤੀ ਵੱਧ ਰਹੀ ਹੈਗੀ ਹੈ, ਖਾਸ ਕਰਕੇ ਜਿਹੜੇ ਡਰੱਗ ਐਡਿਕਟਡ ਹੈਗੇ ਨੇ, ਸੋ ਉਹ ਵੀ ਸਪੈਸੀਫਾਈ ਕੀਤੇ ਜਾਂਦੇ ਨੇ ਵੀ ਕਿਹੜੇ ਐਚ I we positive ਨੇ, ਫਿਰ ਕਿਸ ਤਰ੍ਹਾਂ ਦਾ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ, ਕਿੱਦਾਂ ਨਸ਼ਾ
ਹਾਂਜੀ, ਸਭ ਤੋਂ ਪਹਿਲਾਂ ਜਦੋਂ ਪੇਸ਼ੈਂਟ ਸਾਡੇ ਕੋਲ ਆਉਂਦਾ ਹੈਗਾ, ਅਸੀਂ ਉਹਦੀ ਬੇਸਿਕ ਇਨਵੈਸਟੀਗੇਸ਼ਨਸ ਕਰਾਉਂਦੇ ਹਾਂ, ਜਿਹਦੇ 'ਚ ਆਪਾਂ ਟ੍ਰਿਪਲ ਐਚ ਕਰਾਉਂਦੇ ਹੈਗੇ ਹਾਂ। ਟ੍ਰਿਪਲ ਐਚ ਦੇ ਵਿੱਚ ਐਚ I ਵੀ ਕਰਾਉਂਦੇ ਹੈਗੇ ਆ, ਐਚ ਸੀ ਵੀ ਕਰਾਉਂਦੇ ਹੈਗੇ ਆ, ਐਚ ਬੀ ਐਸ ਐਂਟੀਜਨ ਕਰਵਾਉਂਦੇ ਹੈਗੇ ਆ। ਉਹ 'ਚ ਜਿਹੜਾ ਪੇਸ਼ੈਂਟ ਵੀ ਐਚ I ਵੀ ਜਾਂ ਐਚ ਸੀ ਵੀ ਕੋਈ ਵੀ ਪੋਜ਼ੀਟਿਵ ਆਉਂਦਾ ਹੈਗਾ, ਪਹਿਲਾਂ ਉਹਦੀ ਟਰੀਟਮੈਂਟ ਸ਼ੁਰੂ ਕੀਤੀ ਜਾਂਦੀ ਹੈ। ਇੱਥੋਂ ਸਿਵਲ ਹਸਪੀਟਲ ਦੇ ਵਿੱਚ ਹਰ ਤਰੀਕੇ ਦੀ ਟਰੀਟਮੈਂਟ ਅਵੇਲੇਬਲ ਹੈਗੀ ਹੈ। ਟਰੀਟਮੈਂਟ ਸ਼ੁਰੂ ਕਰਕੇ ਅੱਗੇ ਡੀ ਐਡਿਕਸ਼ਨ ਪ੍ਰੋਸੈਸ ਸ਼ੁਰੂ ਕੀਤਾ ਜਾਂਦਾ।
ਤੇ ਮੈਮ, ਜਿਸ ਤਰ੍ਹਾਂ ਅ, ਲਗਾਤਾਰ ਮੁਹਿੰਮ ਵੀ ਚੱਲ ਰਹੀ ਹੈਗੀ ਹੈ ਸਰਕਾਰ ਦੀ, ਸੋ ਅ, ਖਾਸ ਕਰਕੇ ਨੌਜਵਾਨਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੋਗੇ ਤਾਂ ਜੋ ਨਸ਼ੇ ਤੋਂ ਦੂਰ ਰਹਿਣ ਤੇ ਅ, ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਤਾਂ ਕਿ ਉਹ ਨਸ਼ੇ ਛੱਡ ਸਕਣ?
ਅਸੀਂ ਇਹੀ ਅਪੀਲ ਕਰਦੇ ਹੈਗੇ ਕਿ ਜਿੰਨੇ ਨੌਜਵਾਨ ਹੈ, ਉਹਨਾਂ ਨੂੰ ਕੋਈ ਜ਼ਰੂਰੀ ਨਹੀਂ ਹੈ ਪੁਲਿਸ ਦੇ ਥਰੂ ਆਉਣਾ। ਤੁਸੀਂ ਕਦੀ ਵੀ ਕਿਸੇ ਵੀ ਟਾਈਮ ਡੀ ਐਡਿਕਸ਼ਨ ਸੈਂਟਰ 'ਚ ਤੁਸੀਂ ਆ ਸਕਦੇ ਹੈਗੇ ਹੋ। ਲੁਧਿਆਣੇ ਦੇ ਵਿੱਚ Jagraon ਹੈ, Ludhiana ਹੈਗਾ, ਸਮਰਾਲਾ ਹੈਗਾ, ਜਿੱਥੇ ਸਾਈਕੈਟਰਿਸਟ ਬੈਠਦੇ ਹੈਗੇ ਨੇ। ਤੁਸੀਂ ਆ ਕੇ ਫ੍ਰੀ ਆਫ ਕੋਸਟ ਆਪਣੀ ਟਰੀਟਮੈਂਟ ਲੈ ਸਕਦੇ ਹੈਗੇ ਹੋ।
ਘੱਟ ਤੋਂ ਘੱਟ ਸਰਿੰਜ ਸ਼ੇਅਰ ਘਟਾਓ ਆਪਣੀ, ਤਾਂ ਕਿ ਐਚ I ਵੀ ਦੇ ਕੇਸਿਸ ਘਟਣ। ਕਿਤੇ ਵੀ ਤੁਹਾਨੂੰ ਕੋਈ ਵਿਦਡਰਾਲ ਸਿੰਪਟਮਸ ਆਉਂਦੇ ਹੈਗੇ ਨੇ, ਆ ਕੇ ਆਪਣੇ ਡਾਕਟਰ ਨਾਲ ਡਿਸਕਸ ਕਰੋ, ਤੁਹਾਨੂੰ ਹਰ ਤਰੀਕੇ ਦੀ ਹੈਲਪ ਦਿੱਤੀ ਜਾਏਗੀ।
ਜਿੱਦਾਂ ਮੈਮ ਕੁਝ ਲੋਕ ਸ਼ਰਮਾਉਂਦੇ ਵੀ ਹੈ ਕਿ ਉਹਨਾਂ ਦੀ ਜਿਹੜੀ ਆਇਡੈਂਟੀਟੀ ਹੈ ਉਹ ਆ ਜਾਏਗੀ, ਕਿ ਉਹ ਖੁਲਾਸਾ ਹੋ ਜਾਏਗਾ, ਸੋ ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ ਖਾਸ ਕਰਕੇ ਉਹਦੇ ਪਰਿਵਾਰਕ ਮੈਂਬਰਾਂ ਨੂੰ ਜੋ ਹਲੇ ਵੀ ਇਹਨਾਂ ਗੱਲਾਂ ਤੋਂ ਅਣਜਾਣ ਨੇ ਕਿ ਇਲਾਜ ਕਰਨ ਟਾਈਮ ਤੋਂ ਹੋਣਾ ਚਾਹੀਦਾ?
ਦੇਖੋ, ਹੁਣ ਤੁਹਾਡੇ ਮੀਡੀਆ ਦੇ ਸਾਹਮਣੇ ਹੀ ਹੈਗੀਆਂ ਇਹ ਚੀਜ਼ਾਂ। ਅਸੀਂ ਕਿਸੇ ਵੀ ਮੀਡੀਆ ਪਰਸਨ ਨੂੰ ਕਿਸੇ ਦੀ ਵੀ ਆਇਡੈਂਟੀਟੀ ਰਿਵੀਲ ਨਹੀਂ ਕਰਨ ਦਿੱਤਾ ਜਾਂਦਾ ਹੈਗਾ। ਹੁਣ ਪਿੰਡਾਂ 'ਚ ਪੇਸ਼ੈਂਟ ਹੈਗੇ, ਸਭ ਤੋਂ ਵੱਡਾ ਟਾਰਗੇਟ ਉਹਨਾਂ ਦਾ ਇਹੀ ਰਹਿੰਦਾ ਹੈਗਾ ਕਿ ਸਾਡਾ ਨਾਮ ਨਾ ਅੱਗੇ ਆਵੇ, ਸਾਡੀ ਆਇਡੈਂਟੀਟੀ ਨਾ ਅੱਗੇ ਆਵੇ। ਕੱਲ੍ਹ ਨੂੰ ਉਹਨਾਂ ਨੇ ਸੁਸਾਇਟੀ ਦੇ ਵਿੱਚ ਰਹਿਣਾ ਵੀ ਹੈ। ਇਕੱਲਾ ਡੀ ਐਡਿਕਸ਼ਨ ਦਾ ਹੀ ਕੰਮ ਤਾਂ ਖਤਮ ਨਹੀਂ ਹੋ ਜਾਂਦਾ ਹੈਗਾ, ਉੱਥੇ ਅੱਗੇ ਉਹਨਾਂ ਨੇ ਇੰਟੀਗ੍ਰੇਟ ਕਰਨਾ ਹੈਗਾ ਸੁਸਾਇਟੀ ਦੇ ਵਿੱਚ। ਔਰ ਇਸ ਕਰਕੇ ਬੇਝਿਜਕ ਪੇਸ਼ੈਂਟ ਆਉਣ, ਉਹਨਾਂ ਦੀ ਕਿਸੇ ਵੀ ਤਰੀਕੇ ਦੀ ਆਈਡੀ ਰਿਵੀਲ ਨਹੀਂ ਕੀਤੀ ਜਾਏਗੀ।
ਆਖਰੀ ਸਵਾਲ ਹੈ ਮੈਮ, ਜਿਵੇਂ ਕਈ ਵਾਰ ਕੁਝ ਲੜਕੀਆਂ ਵੀ ਜਿਹੜੀ ਨਸ਼ੇ ਦੀ ਗ੍ਰਿਫਤ 'ਤੇ ਪੈ ਜਾਂਦੀਆਂ ਨੇ, ਸੋ ਉਹਨਾਂ ਲਈ ਕਿਸ ਤਰ੍ਹਾਂ ਦੇ ਡੀ ਐਡਿਕਸ਼ਨ ਦੇ ਪ੍ਰਬੰਧ ਹੈਗੇ ਆ, ਕਿ ਉਹਨਾਂ ਨੂੰ ਵੀ ਉੱਥੇ ਰੱਖਿਆ ਜਾਂਦਾ ਹੈ, ਅਲੱਗ ਤੋਂ ਪ੍ਰਬੰਧ ਹੈ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਦੀ?
ਆਪਣੇ ਕੋਲ ਅਜੇ ਜਿਹੜੇ ਫੀਮੇਲ ਡੀ ਐਡਿਕਸ਼ਨ ਦੇ ਪੇਸ਼ੈਂਟਸ ਹੈਗੇ ਨੇ, ਉਹਨਾਂ ਨੂੰ ਅਸੀਂ ਓਪੀਡੀ ਬੇਸਿਸ ਤੇ ਟਰੀਟਮੈਂਟ ਦੇ ਰਹੇ ਹੈਗੇ ਹਾਂ। ਸਾਡੇ ਕੋਲ ਐਡਮਿਸ਼ਨ ਦੀ ਫੈਸਿਲਿਟੀਜ਼ ਲੁਧਿਆਣੇ ਡਿਸਟ੍ਰਿਕਟ ਦੇ ਵਿੱਚ ਅਜੇ ਅਵੇਲੇਬਲ ਨਹੀਂ ਹੈ। ਅਸੀਂ ਅੱਗੇ ਲਿਖ ਕੇ ਭੇਜਿਆ ਹੋਇਆ ਹੈਗਾ, ਜਲਦੀ ਸਾਡੇ ਕੋਲ ਡੀ ਐਡਿਕਸ਼ਨ ਸੈਂਟਰ ਫੀਮੇਲਸ ਲਈ ਵੀ ਖੋਲ੍ਹੇ ਜਾਣਗੇ। ਬਟ ਮੀਨ ਵਾਈਲ ਜੇ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ, ਓਪੀਡੀ ਬੇਸਿਸ ਤੇ ਕਾਉਂਸਲਿੰਗ ਸਭ ਕੁਝ, ਉਹਨਾਂ ਦੀ treatment free of cost available ਹੈ।
Thank you.
Ludhiana live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।